ਵਾਰਡ ਨੰਬਰ 67 ਦੇ ਮੁੱਖ ਸੇਵਾਦਾਰ ਰੋਬਿਨ ਜੋਸ਼ੀ ਦੇ ਵੱਲੋਂ ਆਪਣੀ ਵਾਰਡ ਦੇ ਵਿੱਚ ਲੋਕ ਮਿਲਣੀ ਮੀਟਿੰਗ ਕਰਵਾਈ ਗਈ, ਜਿਸ ਵਿੱਚ ਹਲਕਾ ਦੱਖਣੀ ਦੇ ਐਮਐਲਏ ਡਾਕਟਰ ਇੰਦਰਬੀਰ ਸਿੰਘ ਨਿੱਝਰ ਪਹੁੰਚੇ। ਇਸ ਮੌਕੇ ਰੋਬਿਨ ਜੋਸ਼ੀ ਅਤੇ ਉਹਨਾਂ ਦੀ ਟੀਮ ਦੇ ਵੱਲੋਂ ਡਾਕਟਰ ਇੰਦਰਬੀਰ ਸਿੰਘ ਨਿੱਝਰ ਨੂੰ ਜੀ ਆਇਆਂ ਆਖਿਆ ਗਿਆ। ਡਾਕਟਰ ਇੰਦਰਬੀਰ ਸਿੰਘ ਨਿੱਝਰ ਦੀ ਅਗਵਾਈ ਵਿੱਚ ਵਾਰਡ ਨੰਬਰ 67 ਦੇ ਮੁੱਖ ਸੇਵਾਦਾਰ ਰੋਬਿਨ ਜੋਸ਼ੀ ਵੱਲੋਂ ਆਪਣੀ ਵਾਰਡ ਦੇ ਵਿੱਚ ਵੱਧ ਚੜ੍ਹ ਕੇ ਲੋਕਾਂ ਦਾ ਸਾਥ ਦੇਣ ਅਤੇ ਉਹਨਾਂ ਦੇ ਜ਼ਰੂਰਤ ਦੇ ਕੰਮ ਕਰਵਾਉਣ ਸਦਕਾ ਵੱਡੀ ਸੰਖਿਆ ਦੇ ਵਿੱਚ ਲੋਕ ਇਸ ਲੋਕ ਮਿਲਣੀ ਮੀਟਿੰਗ ਵਿੱਚ ਹਾਜ਼ਰ ਹੋਏ।
ਬਹੁਤ ਹੀ ਧੰਨਵਾਦ ਕਰਾਂਗਾ ਸਾਡੇ ਸਟੇਜ ਤੇ ਵਿਰਾਜਮਾਨ ਸਾਡੇ ਹਲਕੇ ਐਮਐਲਏ, ਸਾਊਥ ਦੇ ਐਮਐਲਏ ਡਾਕਟਰ ਇੰਦਰਬੀਰ ਸਿੰਘ ਨਿੱਝਰ ਜੀ ਦਾ। ਤੁਹਾਡਾ ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਇੱਥੇ ਆਉਣ ਤੇ। ਮੈਨੂੰ ਇਹ ਕਹਿਣ ਲੱਗੇ ਬੜਾ ਪ੍ਰਾਊਡ ਫੀਲ ਹੁੰਦਾ ਹੈ ਕਿ ਜਦੋਂ ਮੈਂ ਗੱਲ ਕਰਾਂ ਡਾਕਟਰ ਸਾਹਿਬ ਦੇ ਹਲਕੇ 'ਚ, ਡਾਕਟਰ ਸਾਹਿਬ ਦੇ ਹਲਕੇ 'ਚ 16 ਵਾਰਡਾਂ ਹੈ ਤੇ ਸਾਡੀ ਜਿਹੜੀ ਇਹ ਵਾਰਡ ਹੈ, ਇਹ ਬਾਉਂਡਰੀ ਹੈ ਸੈਂਟਰ ਤੇ ਸਾਊਥ ਦੀ। ਇੱਕ ਪਾਸੇ ਸੈਂਟਰ ਪੈਂਦਾ, ਇੱਕ ਪਾਸੇ ਸਾਊਥ ਪੈਂਦਾ ਤੇ ਬਾਉਂਡਰੀ ਹੋਣ ਦੇ ਬਾਵਜੂਦ ਵੀ ਡਾਕਟਰ ਸਾਹਿਬ ਨੇ ਸਭ ਤੋਂ ਜ਼ਿਆਦਾ ਪਿਆਰ ਸਾਡੀ ਵਾਰਡ ਨੂੰ ਦਿੱਤਾ ਹੈ। ਤੱਕ ਸਭ ਤੋਂ ਜ਼ਿਆਦਾ ਕੰਮ ਇਸ ਵਾਰਡ 'ਚ ਹੋਏ ਨੇ, ਸਭ ਤੋਂ ਜ਼ਿਆਦਾ ਮੀਟਿੰਗਾਂ ਇਸ ਵਾਰਡ ਦੀਆਂ ਹੋਈਆਂ, ਸਭ ਤੋਂ ਜ਼ਿਆਦਾ ਪ੍ਰੈਜ਼ੈਂਸ ਡਾਕਟਰ ਸਾਹਿਬ ਦੀ ਇਸ ਵਾਰਡ 'ਚ ਹੋਈ ਹੈ। ਤੇ ਬਹੁਤ ਬਹੁਤ ਡਾਕਟਰ ਸਾਹਿਬ ਤੁਹਾਡਾ ਧੰਨਵਾਦ। ਇਸ ਤਰ੍ਹਾਂ ਹੀ ਤੁਸੀਂ ਸਪੋਰਟ ਕਰਦੇ ਰਹੋ, ਇਸ ਤਰ੍ਹਾਂ ਹੀ ਜਿਹੜੀ ਜਨਤਾ ਹੈ ਤੁਹਾਨੂੰ ਪਿਆਰ ਕਰਦੀ ਰਹੇਗੀ। ਡਾਕਟਰ ਸਾਹਿਬ, ਜਨਤਾ ਵੀ ਪਿਆਰ ਉਦੋਂ ਕਰਦੀ ਹੈ ਜਦੋਂ ਇਹਨਾਂ ਦਾ ਲੀਡਰ ਇਹਨਾਂ ਦੇ ਵਿੱਚ ਵਿਚਰਦਾ ਹੈ। ਤੁਸੀਂ ਆਉਂਦੇ ਹੋ, ਜਨਤਾ ਤੁਹਾਨੂੰ ਪਿਆਰ ਕਰਦੀ ਹੈ। ਇਹ ਉਹੀ ਲੋਕ ਨੇ ਜਿਹੜੇ ਜਦੋਂ ਪਿਛਲੇ ਵਾਰ ਦੇ ਐਮਐਲਏ ਸੀ ਤੇ ਇਹੋ ਹੀ ਲੋਕ ਕਹਿੰਦੇ ਹੁੰਦੇ ਸੀ ਜੀ ਕਦੀ ਕੋਈ ਐਮਐਲਏ ਅਸੀਂ ਵੇਖਿਆ ਨਹੀਂ, ਤੇ ਅੱਜ ਉਹੀ ਹੈ ਵਾਰਡ ਹੈ, ਉਹੀ ਜਨਤਾ ਹੈ ਜਿਹੜੀ ਅੱਜ ਤੁਹਾਡੀ ਸਾਰੀ ਤਾਰੀਫ ਕਰਦੀ ਹੈ ਕਿ ਡਾਕਟਰ ਸਾਹਿਬ ਹਰ ਮੀਟਿੰਗ 'ਚ, ਹਰ ਪ੍ਰੋਗਰਾਮ 'ਚ, ਭਾਵੇਂ ਉਹ ਧਾਰਮਿਕ ਹੋਵੇ, ਸਮਾਜਿਕ ਹੋਵੇ, ਹੁੰਮ ਹੁਮਾ ਕੇ ਪਹੁੰਚਦੇ ਨੇ ਡਾਕਟਰ ਸਾਹਿਬ ਇੱਥੇ। ਤੇ ਇੱਕ ਵਾਰੀ ਜ਼ੋਰਦਾਰ ਤਾਲੀਆਂ ਮਾਰ ਦਿਓ ਹਲਕੇ ਦੇ ਐਮਐਲਏ ਡਾਕਟਰ ਇੰਦਰਬੀਰ ਸਿੰਘ ਨਿੱਝਰ ਜੀ। ਕੁਝ ਹੀ ਸਮੇਂ ਵਿੱਚ ਸਾਡੇ ਵਿੱਚ ਸਾਡੇ ਐਮਪੀ ਦੇ ਕੈਂਡੀਡੇਟ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਵੀ ਪਹੁੰਚ ਰਹੇ ਨੇ। ਓਨੀ ਦੇਰ ਤੱਕ ਉਹ ਸਾਰੇ ਪੂਰੇ ਕੀਤੇ, ਉਹ ਭਾਵੇਂ ਬਿਜਲੀ ਫ੍ਰੀ ਨੂੰ ਲੈ ਕੇ ਹੋਵੇ ਜਾਂ ਸਕੂਲ ਆਫ ਐਮੀਨੈਂਸ ਨੂੰ ਲੈ ਕੇ ਹੋਵੇ ਜਾਂ ਫਿਰ ਮੁਹੱਲਾ ਕਲੀਨਿਕ ਨੂੰ ਲੈ ਕੇ ਹੋਵੇ, ਸਾਰੇ ਵਾਅਦੇ ਪਾਰਟੀ ਪੂਰੀ ਕਰਦੀ ਪਈ ਆ ਤੇ ਇਸ ਤਰ੍ਹਾਂ ਹੀ ਪਾਰਟੀ ਤੁਹਾਡੇ ਸਾਰਿਆਂ ਦੇ ਕੰਮ ਕਰਦੀ ਰਹੇਗੀ। ਡਾਕਟਰ ਸਾਹਿਬ, ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਜੇਕਰ ਤੁਸੀਂ ਸਭ ਤੋਂ ਜ਼ਿਆਦਾ ਇਸ ਵਾਰਡ ਦੇ ਵਿੱਚ ਆਏ ਹੋ ਤੇ ਇਸ ਵਾਰੀ 16 ਵਾਰਡਾਂ ਵਿੱਚੋਂ ਸਭ ਤੋਂ ਵੱਡੀ ਲੀਡ ਨਾਲ ਤੁਹਾਨੂੰ ਇਹ ਵਾਰਡ ਜਿੱਤ ਕੇ ਦੇਵਾਂਗੇ।
ਪਾਰਟੀ
ਜਿਸ ਤਰ੍ਹਾਂ ਤੁਸੀਂ ਇੱਥੇ ਨੇ, ਇੱਥੇ ਕਾਫੀ ਦੇਰ ਤੋਂ ਮਿਹਨਤ ਕਰਦੇ ਪਏ ਨੇ ਨਾਲ, ਕਾਫੀ ਦੇਰ ਤੋਂ ਲੱਗੇ ਹੋਏ ਨੇ ਪਾਰਟੀ ਦਾ ਝੰਡਾ ਬੁਲੰਦ ਕਰਨ ਲਈ। ਤੇ ਕੋਈ ਟਾਈਮ ਸੀ ਪਾਰਟੀ ਵਾਸਤੇ ਕੋਈ ਖੜਾ ਨਹੀਂ ਸੀ ਹੁੰਦਾ, ਤੇ ਅੱਜ ਦੇਖੋ ਟਾਈਮ ਆ, ਪਾਰਟੀ ਵਾਸਤੇ ਸਾਰੇ ਜਣੇ ਇੱਥੇ ਪਹੁੰਚੇ ਹੋਏ ਆ।
ਲੀਡ ਸੀਗੀ। ਔਰ ਇਹ ਤੁਹਾਡਾ ਪਿਆਰ ਸੀਗਾ, ਇਹ ਤੁਹਾਡਾ ਪਿਆਰ ਸੀ, ਤੁਹਾਡਾ ਵਿਸ਼ਵਾਸ ਸੀਗਾ ਇੱਕ ਅਣਜਾਣ ਬੰਦੇ ਤੇ, ਜਿਹਨੂੰ ਤੁਸੀਂ ਜਾਣਦੇ ਨਹੀਂ, ਉਹਨੂੰ ਤੁਸੀਂ ਵੋਟਾਂ ਪਾਈਆਂ। ਪਰ ਸ਼ਾਇਦ ਇਸ ਕਰਕੇ ਪਾਈਆਂ ਕਿ ਤੁਸੀਂ ਜਾਣੇ ਹੋਏ ਬੰਦਿਆਂ ਨੂੰ ਚੰਗੀ ਤਰ੍ਹਾਂ ਜਾਣ ਚੁੱਕੇ ਸੀਗੇ ਕਿ ਕਿੱਥੇ ਉਹ ਕਿੰਨੇ ਜੋਗੇ ਨੇ, ਕਿਹੜੇ ਕੰਮ ਕਰਦੇ ਨੇ, ਕਿਹੜੇ ਕੰਮ ਨਹੀਂ ਕਰਨੇ ਚਾਹੀਦੇ। ਔਰ ਤੁਸੀਂ ਸੋਚਿਆ ਅਣਜਾਣ ਬੰਦੇ ਉਹਨਾਂ ਨਾਲੋਂ ਚੰਗਾ ਕੰਮ ਤੇ ਕਰਨਗੇ। ਸੋ ਮੇਰੀ ਰਿਕੁਐਸਟ ਤੁਹਾਨੂੰ ਇਹੀ ਜੇ ਹੁਣ ਕਿ ਜਿਵੇਂ ਪਿਛਲੀ ਵਾਰ 22 ਦੀ ਇਲੈਕਸ਼ਨ ਸਾਨੂੰ ਤੁਸੀਂ ਬਹੁਮਤ ਦਿੱਤੀ ਹੈ, ਬਹੁਤ ਸਾਰੀ ਵੋਟਾਂ ਪਾਈਆਂ ਨੇ, ਹੁਣ ਵੀ ਉਸੇ ਤਰ੍ਹਾਂ ਹੀ ਜਿਹੜੀ ਐਮਪੀ ਦੀ ਇਲੈਕਸ਼ਨ ਹੈ, ਜਿਹਦੇ ਕੁਲਦੀਪ ਸਿੰਘ ਧਾਰੀਵਾਲ ਜੀ ਜੋ ਸਾਡੇ ਅਜਨਾਲੇ ਤੋਂ ਐਮਐਲਏ ਨੇ, ਉਹਨਾਂ ਨੂੰ ਵੋਟ ਪਾ ਕੇ ਜਿਤਾਈਏ ਆਪਾਂ, ਤਾਂ ਕਿ ਸਾਡੀ ਪਾਰਟੀ ਦਾ ਹੋਰ ਹੱਥ ਸਟਰੋਂਗ ਹੋਣ।
ਇਸ ਮੌਕੇ ਲੋਕ ਮਿਲਣੀ ਮੀਟਿੰਗ ਦੇ ਵਿੱਚ ਲੋਕ ਸਭਾ ਹਲਕਾ ਅੰਮ੍ਰਿਤਸਰ ਦੇ ਉਮੀਦਵਾਰ ਕੁਲਦੀਪ ਸਿੰਘ ਧਾਰੀਵਾਲ ਪਹੁੰਚੇ ਅਤੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ।
ਸਰਦਾਰ ਕੁਲਦੀਪ ਸਿੰਘ ਧਾਰੀਵਾਲ, ਆਮ ਆਦਮੀ ਪਾਰਟੀ।
ਇਸ ਮੌਕੇ ਸ਼ੇਰੇ ਪੰਜਾਬ ਸਿੰਘ ਵੱਲੋਂ 15 ਸਾਲਾਂ ਤੋਂ ਅਕਾਲੀ ਦਲ ਦੇ ਨਾਲ ਜੁੜੇ ਬਿਕਰਮਜੀਤ ਸਿੰਘ ਬਾਦਲ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਕਰਵਾਇਆ ਗਿਆ ਅਤੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਰੀਵਾਲ ਵੱਲੋਂ ਉਹਨਾਂ ਨੂੰ ਸਰੋਪਾ ਦੇ ਕੇ ਸਨਮਾਨਿਤ ਵੀ ਕੀਤਾ ਗਿਆ।
ਕਿਉਂਕਿ ਉੱਤਰੀ ਹਲਕੇ ਦੇ ਵਿੱਚ ਆਈਜੀ ਸਾਹਿਬ ਦੇ ਨਾਲ ਮੀਟਿੰਗਾਂ ਕਰ ਰਹੇ ਸੀਗੇ। ਮੈਂ ਦਿੱਤੇ ਹੋਏ ਸਮੇਂ ਤੋਂ ਲਗਭਗ 1 ਘੰਟਾ ਲੇਟ ਆਇਆ। ਇਹ ਜਿਹੜਾ ਹਲਕਾ ਸਾਡਾ, ਮੇਰੇ ਆਉਣ ਤੋਂ ਪਹਿਲਾਂ ਸਾਡੀ ਅੰਮ੍ਰਿਤਸਰ ਦੀ ਸ਼ਾਨ, ਜਿਨ੍ਹਾਂ ਨੂੰ ਵੇਖ ਕੇ ਮੈਂ ਪਾਰਟੀ ਦੇ ਵਿੱਚ ਆਇਆ ਸੀਗਾ, ਸਾਡੇ ਬਹੁਤ ਪਿਆਰੇ ਐਮਐਲਏ, ਸਾਬਕਾ ਮੰਤਰੀ ਡਾਕਟਰ ਨਿੱਝਰ ਸਾਹਿਬ। ਸਰ, ਤੁਸੀਂ ਭਾਗਾਂ ਵਾਲੇ, ਤੁਹਾਨੂੰ ਏਦਾਂ ਦੇ ਐਮਐਲਏ ਮਿਲੇ। ਮੈਂ ਤਾਂ ਸਵੇਰ ਦਾ
ਸਰਦਾਰ ਇੰਦਰਬੀਰ ਸਿੰਘ ਨਿੱਝਰ। ਕੁਲਦੀਪ ਸਿੰਘ ਧਾਰੀਵਾਲ।
ਇਹ ਆਮ ਆਦਮੀ ਪਾਰਟੀ ਆਉਣੀ ਸੀਗੀ, ਆਮ ਆਦਮੀ ਪਾਰਟੀ ਬਣਨੀ ਸੀਗੀ, ਅਰਵਿੰਦ ਕੇਜਰੀਵਾਲ ਜੀ ਨੇ ਪਾਰਟੀ ਬਣਾਉਣੀ ਸੀਗੀ। ਸਾਡੇ ਵਰਗੇ ਛੋਟੇ ਬੰਦੇ, ਐਮਐਲਏ ਮੰਤਰੀ ਬਣਦੇ ਸੀ, ਹੁਣ ਐਮਪੀ ਬਣਦੇ। ਆਮ ਆਦਮੀ ਪਾਰਟੀ ਆਉਣੀ, ਜਦੋਂ ਇਦਾਂ ਦੇ ਪੜ੍ਹੇ ਲਿਖੇ ਬੰਦਿਆਂ ਨੇ ਫੈਸਲਾ ਕੀਤਾ ਕਿ ਅਸੀਂ ਇਹ ਪਾਰਟੀ ਜਾ ਕੇ ਕੰਮ ਕਰਨਾ ਹੈ। ਮੈਂ ਸਵੇਰ ਦਾ ਆਈਜੀ ਸਾਹਿਬ ਦੇ ਨਾਲ ਸੀਗਾ। ਕਿਆ ਬਾਤ ਹੈ, ਲੋਕ ਕਿੰਨੀ ਇੱਜ਼ਤ ਕਰਦੇ ਪੜ੍ਹੇ ਲਿਖੇ ਬੰਦੇ ਦੀ। ਮੈਂ ਤੁਹਾਨੂੰ ਕਹੂੰਗਾ ਸਰ, ਜੋ ਮਰਜ਼ੀ ਹੋ ਜਾਏ, ਜ਼ਿੰਦਗੀ 'ਚ ਏਦਾਂ ਦੇ ਤੁਹਾਨੂੰ ਐਮਐਲਏ ਨਹੀਂ ਲੱਭ ਸਕਦੇ, ਭਾਵੇਂ ਜੋ ਮਰਜ਼ੀ। ਸੋ ਤਕੜੇ ਹੋ, ਤਕੜੇ ਹੋ ਕੇ ਆਪਾਂ ਆਪਣੇ ਹਲਕੇ ਦੇ ਵਿੱਚ ਡਾਕਟਰ ਨਿੱਝਰ ਹੋਣਾਂ ਨੂੰ ਮਜ਼ਬੂਤ ਕਰਨਾ ਹੈ। 1 ਜੂਨ ਨੂੰ ਝਾੜੂ ਦੇ ਚੋਣ ਨਿਸ਼ਾਨ ਦੇ ਉੱਤੇ ਝਾੜੂ ਦਾ ਚੋਣ ਨਿਸ਼ਾਨ ਦੱਬਣਾ। 13-0, ਕੱਲ੍ਹ ਪਰਸੋਂ ਸੀਐਮ ਸਾਹਿਬ ਆਏ, ਤੁਹਾਨੂੰ ਕਹਿ ਕੇ ਗਏ ਕਿ 13-0 ਕਰਨੀ ਹੈ ਸਰ, 13-0, 13 ਐਮਪੀ, 13 ਮਾਨ। ਲੋਕ ਸਭਾ ਦੇ ਵਿੱਚ ਪੰਜਾਬ ਦੀ ਲੜਾਈ ਲੜਾਂਗੇ, ਅੰਮ੍ਰਿਤਸਰ ਦੀ ਲੜਾਈ ਲੜਾਂਗੇ। ਮੈਂ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਇੰਨਾ ਟਾਈਮ ਕੱਢਿਆ, ਰੋਬਨ ਦੇ ਸੱਦੇ ਤੇ ਤੁਸੀਂ ਆਏ ਹੋ। ਰੋਬਨ ਸਾਡਾ ਬਹੁਤ ਹੀਰਾ ਮੁੰਡਾ, ਤਕੜੇ ਹੋ ਕੇ ਇਹਦੀ ਮਦਦ ਕਰਨੀ ਹੈ। ਪਰ ਸਭ ਤੋਂ ਜ਼ਰੂਰੀ ਹੈ ਕਿ ਸਾਊਥ ਹਲਕੇ ਦੇ ਵਿੱਚ ਸਾਡੇ ਡਾਕਟਰ ਨਿੱਝਰ ਹੋਣੀਂ ਸਾਡੇ ਲੀਡਰ ਵੀ ਨੇ, ਸਾਡੇ ਪ੍ਰੇਰਨਾ ਸਰੋਤ ਵੀ ਨੇ, ਸਾਡੀ ਪਾਰਟੀ ਦਾ ਅੰਮ੍ਰਿਤਸਰ ਦੇ ਵਿੱਚ ਚਿਹਰਾ ਨੇ। ਤੁਹਾਡਾ ਮੈਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਇੱਕ ਵਾਰ ਫਿਰ ਤੋਂ ਬਹੁਤ ਬਹੁਤ ਧੰਨਵਾਦ।
ਹਾਂਜੀ ਵਿਕਰਮ ਜੀ, ਕੀ ਕਹਿਣਾ ਚਾਹੋਗੇ? ਤੁਸੀਂ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਹੋ।
ਦੇਖੋ, ਸਭ ਤੋਂ ਪਹਿਲਾਂ ਤੇ ਮੈਂ ਡਾਕਟਰ ਨਿੱਝਰ ਦਾ ਧੰਨਵਾਦ ਕਰਨਾ ਚਾਹਾਂਗਾ ਕਿ ਜਿਨ੍ਹਾਂ ਨੇ ਮੈਨੂੰ ਪਾਰਟੀ ਚ ਆਉਣ ਤੇ ਇੰਨਾ ਮਾਨ ਸਨਮਾਨ ਬਖਸ਼ਿਆ। ਹਜੇ ਮੈਨੂੰ 2-3 ਦਿਨ ਹੀ ਹੋਏ ਪਾਰਟੀ ਜੁਆਇਨ ਕੀਤੇ, ਡਾਕਟਰ ਸਾਹਿਬ ਨੇ ਮੈਨੂੰ ਬਹੁਤ ਜ਼ਿਆਦਾ ਮਾਣ ਦਿੱਤਾ। ਤੇ ਵੈਸੇ ਵੀ ਮੈਂ ਜਿਹੜਾ ਸੀ ਨਾ ਇੱਕ ਪੋਲੀਟੀਕਲੀ ਜੋ ਹੀ ਮੈਂ ਡਾਕਟਰ ਸਾਹਿਬ ਦੀ ਸ਼ਰਾਫਤ ਵੇਖ ਕੇ ਤੇ ਇੱਕ ਪੜ੍ਹਿਆ ਲਿਖਿਆ ਇਨਸਾਨ ਤੇ ਸੂਝਵਾਨ ਇਨਸਾਨੀਅਤ ਵੇਖ ਕੇ ਤੇ ਗਰੀਬ ਆਦਮੀ ਦਾ ਦੁੱਖ ਸੁੱਖ ਦਾ ਭਾਈਵਾਲ, ਇਹਨਾਂ ਗੱਲਾਂ ਨੂੰ ਜਿਹੜਾ ਮੈਂ ਅਪਣਾਉਂਦਾ ਆਇਆ, ਮੈਂ ਡਾਕਟਰ ਨਾਲ ਜਿਹੜਾ ਸੀ ਮਿਹਨਤ ਕਰਨ ਦਾ ਆਪਣਾ ਵਿਚਾਰ ਬਣਾਇਆ ਤੇ ਮੈਂ ਡਾਕਟਰ ਸਾਹਿਬ ਦੇ ਕੋਲੋਂ ਜੁਆਇਨਿੰਗ ਕੀਤੀ।
ਤੇ ਕਿੰਨਾ ਸਮਾਂ ਤੁਸੀਂ ਜਿਹੜਾ ਆ ਅਕਾਲੀ ਦਲ ਦੇ ਨਾਲ ਰਹੇ?
ਵੇਖੋ, ਮੈਂ ਤੇ ਪਿਛਲੇ 15 ਸਾਲਾਂ ਤੋਂ ਹੀ ਅਕਾਲੀ ਦਲ ਦੇ ਨਾਲ ਸਾਂ ਤੇ ਪਿਛਲੇ 6 ਸਾਲ ਤੋਂ ਮੈਂ ਵਾਰਡ ਨੰਬਰ 42 ਦਾ ਸ਼੍ਰੋਮਣੀ ਅਕਾਲੀ ਦਲ ਤੋਂ ਇੰਚਾਰਜ ਸਾਂ ਤੇ ਯੂਥ ਅਕਾਲੀ ਦਲ ਦਾ ਮੈਂ ਸੀਨੀਅਰ ਕੌਮੀ ਮੀਤ ਪ੍ਰਧਾਨ ਪੰਜਾਬ ਦਾ ਰਿਹਾ।
ਫਿਰ ਜਦੋਂ ਮੈਨੂੰ ਇਹ ਮੌਕਾ ਜਿਹੜਾ, ਮੈਂ ਆਉਣਾ ਤੇ ਬੜਾ ਪਹਿਲੇ ਦਾ ਚਾਹੁੰਦਾ ਸੀ, ਫਿਰ ਮੈਨੂੰ ਜਦੋਂ ਇਹ ਮੌਕਾ ਬਿਲਕੁਲ ਸਹੀ ਲੱਗਾ ਕਿ ਵੇਖੋ, ਜਦੋਂ ਕਿਸੇ ਨੂੰ ਤੇਹ ਲੱਗੀ ਹੋਵੇ ਨਾ, ਉਦੋਂ ਪਾਣੀ ਪਿਆਓ ਤੇ ਉਹਨੂੰ ਜ਼ਿਆਦਾ ਵਧੀਆ ਲੱਗਦਾ। ਉੱਦਾਂ ਤਾਂ ਫਿਰ ਲੋਕੀ ਗੱਲ ਆ ਜਾਂਦੀ ਕਿ ਸੱਤਾ ਦੇ ਭੁੱਖ 'ਚ ਇਹ ਲੋਕ ਇੱਧਰ ਉੱਧਰ ਜਾਂਦੇ ਆ ਜਾਂ ਉਹਦੇ ਤੇ। ਆਪਾਂ ਬਿਨਾਂ ਸਵਾਰਥ, ਬਿਨਾਂ ਕਿਸੇ ਡਿਮਾਂਡ ਆਪਾਂ ਡਾਕਟਰ ਸਾਹਿਬ ਨਾਲ ਸ਼ਾਮਲ ਹੋਏ ਆ। ਜਿੱਥੇ ਪਾਰਟੀ ਰੱਖੇਗੀ, ਡਾਕਟਰ ਸਾਹਿਬ ਰੱਖਣਗੇ, ਸਾਨੂੰ ਮਨਜ਼ੂਰ ਆ।
ਕਿਸ ਤਰ੍ਹਾਂ ਪ੍ਰਭਾਵਿਤ ਹੋਏ ਪਾਰਟੀ ਦੇ ਕੰਮਾਂ ਤੋਂ?
ਦੇਖੋ, ਮਾਨ ਸਾਹਿਬ ਨੇ ਜਿਹੜਾ ਵਾ ਇਕੱਲੇ ਹੀ ਪਾਰਟੀ ਨੂੰ ਮੋਢਿਆਂ ਤੇ ਚੁੱਕ ਕੇ ਬੈਠੇ ਆ। ਇਸ ਵੇਲੇ ਸਾਡਾ ਜਿਹੜਾ ਸਟਾਰ ਪ੍ਰਚਾਰਕ ਚਿਹਰਾ, ਉਹ ਤੇ ਮਾਨ ਸਾਹਿਬ ਹੀ ਆ। ਜੇ ਆਪਾਂ ਇੱਕ ਨੈਸ਼ਨਲ ਲੈਵਲ ਤੇ ਗੱਲ ਕਰੀਏ ਤੇ ਪਾਰਟੀ ਨੇ ਨੈਸ਼ਨਲ ਲੈਵਲ ਤੇ ਗੁਜਰਾਤ 'ਚ ਵੋਟਾਂ ਲਈਆਂ, ਗੋਆ 'ਚ ਲਈਆਂ, ਦਿੱਲੀ 'ਚ ਤੇ ਵੈਸੇ ਹੀ ਦੋ ਤਿੰਨ ਵਾਰੀ ਸਰਕਾਰ ਬਣਾ ਚੁੱਕੇ ਆ। ਪੰਜਾਬ 'ਚ ਐਡਾ ਵੱਡਾ ਬਹੁਮਤ ਲਿਆ, ਕੁਛ ਲੋਕੀ ਪਿਆਰ ਕਰਦੇ ਤੇ ਤਾਂ ਹੀ ਲਿਆ ਨਾ। ਸੋ ਇਹੀ ਸੋਚ ਤੋਂ ਮੈਂ ਪ੍ਰਭਾਵਿਤ ਹੋ ਕੇ ਪਾਰਟੀ ਦੇ ਵਿੱਚ ਸ਼ਾਮਲ ਹੋਇਆ।
ਹਾਂਜੀ ਵਿਕਰਮ ਜੀ, ਤੁਹਾਨੂੰ ਪਾਰਟੀ ਦੇ ਵਿੱਚ ਸ਼ਾਮਲ ਕਿਹਨਾਂ ਨੇ ਕਰਵਾਇਆ?
ਦੇਖੋ, ਮੇਰੇ ਮਨ ਦੇ ਵਿੱਚ ਵਿਚਾਰ ਤੇ ਬਹੁਤ ਸਮੇਂ ਤੋਂ ਸੀ। ਫਿਰ ਸਾਡੀ ਵਾਰਡ ਦੇ ਇੰਚਾਰਜ ਨੇ ਮੇਰੇ ਵੱਡੇ ਵੀਰ ਸ਼ੇਰੇ ਪੰਜਾਬ ਜੀ, ਤੇ ਮੈਂ ਇੱਕ ਦਿਨ ਇਹਨਾਂ ਨਾਲ ਆਪਣੇ ਵਿਚਾਰ ਸਾਂਝੇ ਕੀਤੇ ਕਿ ਮੈਂ ਇਸ ਤਰ੍ਹਾਂ ਡਾਕਟਰ ਸਾਹਿਬ ਨਾਲ ਜੁੜਨਾ ਚਾਹੁੰਦਾ, ਤੇ ਇਹਨਾਂ ਦੇ ਮਾਧਿਅਮ ਰਾਹੀਂ ਮੈਨੂੰ ਅੱਜ ਇਹ ਮੌਕਾ ਮਿਲਿਆ ਤੇ ਮੈਂ ਇਹਨਾਂ ਦਾ ਵੀ ਦਿਲੋਂ ਧੰਨਵਾਦ ਕਰਦਾ।
ਹਾਂਜੀ ਸ਼ੇਰੇ ਪੰਜਾਬ ਜੀ, ਕੀ ਕਹਿਣਾ ਚਾਹੋਗੇ? ਆਮ ਆਦਮੀ ਪਾਰਟੀ ਦੇ ਵਿੱਚ ਲਗਾਤਾਰ ਤੁਸੀਂ ਪਿਛਲੇ 2 ਸਾਲਾਂ ਤੋਂ ਮਿਹਨਤ ਕਰ ਰਹੇ ਜੇ ਤੇ ਤੁਸੀਂ ਆਪਣੇ ਏਰੀਏ ਦੇ ਵਿੱਚ ਵੀ ਲੋਕਾਂ ਦੇ ਹਰ ਕੰਮ ਜਿਹੜੇ ਉਹਨਾਂ ਦੀ ਜ਼ਰੂਰਤ ਦੇ ਨੇ, ਉਹ ਪੂਰੇ ਕਰ ਰਹੇ ਹੋ ਤੇ ਤੁਸੀਂ ਅਕਾਲੀ ਦਲ ਤੋਂ ਬੜੇ ਹੀ ਯੋਗ ਲੀਡਰ ਵਿਕਰਮਜੀਤ ਸਿੰਘ ਜੀ, ਜਿਨ੍ਹਾਂ ਨੂੰ ਤੁਸੀਂ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨ ਕਰਵਾਇਆ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵਾਰਡ ਨੰਬਰ 67 ਦੇ ਵਿੱਚ ਮੇਰੇ ਵੀਰ ਰੋਬਿਨ ਵੀਰ ਜੀ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਕਾਲੀ ਚਰਨ ਜੀ, ਇਹਨਾਂ ਨੇ ਅੱਜ ਬਹੁਤ ਵਧੀਆ, ਬਹੁਤ ਵੱਡੀ ਮੀਟਿੰਗ ਕਰਾਈ ਆ। ਅਸੀਂ ਧੰਨਵਾਦ ਕਰਦੇ ਹਾਂ ਸਾਡੇ ਹਲਕਾ ਦੱਖਣੀ ਡਾਕਟਰ ਇੰਦਰਬੀਰ ਸਿੰਘ ਨਿੱਝਰ, ਉਹਨਾਂ ਦੀ ਅਗਵਾਈ ਦੇ ਵਿੱਚ ਇਹ ਬਹੁਤ ਸੋਹਣੀ, ਬਹੁਤ ਵਧੀਆ ਰੈਲੀ ਹੋਈ। ਸਾਡੇ ਲੋਕ ਸਭਾ ਉਮੀਦਵਾਰ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਜੀ, ਉਹ ਇਹ ਮੀਟਿੰਗ ਦੇ ਵਿੱਚ ਪਹੁੰਚੇ ਤੇ ਉਹਨਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ। ਦੂਜਾ ਮੇਰੇ ਵੀਰ ਬਿਕਰਮਜੀਤ ਸਿੰਘ, ਇਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਨੇ ਤਕਰੀਬਨ, ਇਹ ਸਾਡੀ ਬੜੀ ਪੁਰਾਣੀ ਵੈਸੇ ਯਾਰੀ ਦੋਸਤੀ ਸੀ ਤੇ ਪਾਰਟੀਆਂ ਦੇ ਵਿਚਾਰ ਅਲੱਗ-ਅਲੱਗ ਸੀ, ਉਹ ਗੱਲ ਵੱਖਰੀ ਸੀ। ਇਹਨਾਂ ਨੇ 15-20 ਸਾਲ ਅਕਾਲੀ ਦਲ ਦੇ ਵਿੱਚ ਸੇਵਾ ਕੀਤੀ ਆ, ਪਰ ਹੁਣ ਇਹ ਆਮ ਆਦਮੀ ਪਾਰਟੀ ਦੇ ਕੰਮ ਦੇਖਦੇ ਹੋਏ ਡਾਕਟਰ ਸਾਹਿਬ ਨਿੱਝਰ ਸਾਹਿਬ ਦੀ ਵਧੀਆ ਕੰਮ ਉਹਨਾਂ ਦੇ, ਵਧੀਆ ਉਹਨਾਂ ਦੀ ਨੇਚਰ, ਵਧੀਆ ਉਹਨਾਂ ਦੇ ਸੁਭਾਅ, ਵਧੀਆ ਉਹਨਾਂ ਦੀ ਐਡੀ ਅੱਛੀ ਸ਼ਰੀਫੀ ਦੇਖ ਕੇ ਇਹਨਾਂ ਨੇ ਸਾਡੀ ਸਲਾਹ ਹੋਈ ਕਿ ਇਹ ਵੀਰ ਕਹਿੰਦੇ ਕਿ ਆਪਾਂ ਪਾਰਟੀ ਸ਼ਾਮਲ ਹੋਣਾ ਵਾ। ਅਸੀਂ ਧੰਨਵਾਦ ਕਰਦੇ ਹਾਂ ਡਾਕਟਰ ਸਾਹਿਬ ਦਾ ਕਿ ਉਹਨਾਂ ਨੇ ਖੁਦ ਵੀਰ ਨੂੰ ਸਰੋਪਾ ਪਾ ਕੇ ਤੇ ਪਾਰਟੀ ਦੇ ਵਿੱਚ ਜੀ ਆਇਆਂ ਕਿਹਾ। ਅਸੀਂ ਵੀਰ ਦਾ ਵੀ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਬਹੁਤ ਵਧੀਆ ਫੈਸਲਾ ਲਿਆ ਵਾ।
ਹਾਂਜੀ ਰੋਬਿਨ ਜੋਸ਼ੀ ਜੀ, ਕੀ ਕਹਿਣਾ ਚਾਹੋਗੇ? ਅੱਜ ਤੁਹਾਡੀ ਵਾਰਡ ਦੇ ਵਿੱਚ ਬਹੁਤ ਵਧੀਆ ਜਿਹੜੀ ਹੈ ਮੀਟਿੰਗ ਜਿਹੜੀ ਤੁਸੀਂ ਕਰਵਾਈ ਹੈ।
ਸਭ ਤੋਂ ਪਹਿਲਾਂ ਤਾਂ ਮੈਂ ਰਵੀ ਸਹਿਗਲ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਤੁਸੀਂ ਜਿਹੜੀ ਸਾਰੀ ਮੀਟਿੰਗ ਕਵਰੇਜ ਕੀਤੀ ਹੈ ਇੱਥੇ ਆਪਣੇ ਚੈਨਲ ਦੇ ਰਾਹੀਂ, ਤੁਹਾਡਾ, ਤੁਹਾਡੇ ਚੈਨਲ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਦੂਜੇ ਨੰਬਰ ਤੇ ਜਿਹੜੀ ਮੇਰੇ ਨਾਲ ਮੇਰੀ ਜਨਤਾ ਜਿਹੜੇ ਮੇਰੇ ਕਰਕੇ ਆਈ ਹੈ, ਮੇਰੇ ਵੀਰ ਆਏ, ਮੇਰੇ ਭਰਾ ਆਏ, ਸਾਰੇ ਸਾਥੀ ਆਏ, ਉਹ ਸਾਰਿਆਂ ਦਾ ਬੜਾ ਧੰਨਵਾਦ ਕਰਦਾ। ਇਹ ਜਿਹੜਾ ਹੈ ਨਾ ਰਵੀ ਜੀ, ਇੱਕ ਹੈਗਾ ਟੀਮ ਦਾ ਕੰਮ, ਟੀਮ ਵਰਕ। ਮੇਰੇ ਨਾਲ ਮੇਰਾ ਵੱਡਾ ਵੀਰ ਮਿਹਨਤ ਕਰ ਰਿਹਾ, ਲਵਲੀ ਕੁੰਦਲ, ਗੁਰੂ ਰਵਿਦਾਸ ਕਮੇਟੀ ਦਾ ਮੈਂਬਰ ਹੈ। ਮੇਰੇ ਮਾਤਾ ਜੀ ਸੁਨੀਤਾ ਅਰੋੜਾ ਜੀ ਡਿਸਟ੍ਰਿਕਟ ਜੁਆਇੰਟ ਸੈਕਟਰੀ ਨੇ, ਨਾਲ ਨੀਲਮ ਚੌਹਾਨ ਜੀ ਮੇਰੇ ਨਾਲ ਬੜੀ ਮਿਹਨਤ ਕਰਦੇ ਪਏ ਨੇ, ਇਹ ਵੀ ਐਸਸੀ ਵਿੰਗ ਦੇ ਵਿਧਾਨ ਸਭਾ ਦੇ ਕਮੇਟੀ ਦੇ ਮੈਂਬਰ ਨੇ। ਹਰਪ੍ਰੀਤ ਭਾਜੀ ਬੈਠੇ ਆ, ਬਹੁਤ ਮਤਲਬ ਟੀਮ, ਬਿੱਟੇ ਭਾਜੀ ਨੇ ਮੇਰੇ ਨਾਲ। ਹੁਣ ਚਲੋ ਥੋੜ੍ਹਾ ਜਿਹਾ ਉਹਨਾਂ ਨੂੰ ਘਰ ਕੰਮ ਸੀ ਤੇ ਉਹ ਚਲ ਗਏ ਆ। ਕਰਨ ਕੁੰਦਰਾ ਮੁੰਡਾ, ਸਾਰੇ ਮਤਲਬ ਸਚਿਨ ਹੋਣੀ ਭਾਈ, ਮਤਲਬ ਬਹੁਤ ਵਧੀਆ ਕੰਮ ਕਰਦੇ ਪਏ ਨੇ ਸਾਰੇ। ਤੇ ਇਹ ਸਾਰਾ ਟੀਮ ਵਰਕ ਹੈ। ਜੇ ਅੱਜ 1000 ਬੰਦਾ ਇਕੱਠਾ ਹੋਇਆ ਤੇ ਇਹ ਟੀਮ ਨਾਲ ਹੋਇਆ, ਮੈਂ ਇਕੱਲੇ ਨੇ ਕੁਛ ਨਹੀਂ ਜੇ ਕੀਤਾ, ਇਹ ਸਾਰਾ ਮੇਰੀ ਟੀਮ ਨੇ ਕੀਤਾ, ਡਾਕਟਰ ਸਾਹਿਬ ਨੇ ਕੀਤਾ। ਸਮਝ ਲਓ ਕਿ ਡਾਕਟਰ ਸਾਹਿਬ ਲੋਕਾਂ ਨੂੰ ਪਿਆਰ ਕਰਦੇ ਨੇ ਤੇ ਲੋਕੀ ਵੀ ਉਹਨਾਂ ਕਰਕੇ ਜਿਹੜੇ ਆਉਂਦੇ ਆ, ਵੱਧ ਚੜ੍ਹ ਕੇ ਆਉਂਦੇ ਆ। ਇੱਕ ਪਹਿਲਾ ਲੀਡਰ ਹੈ ਡਾਕਟਰ ਇੰਦਰਬੀਰ ਸਿੰਘ ਜੀ ਨਿੱਝਰ ਐਮਐਲਏ, ਜਿਹੜਾ ਪਬਲਿਕ ਦੇ ਵਿੱਚ ਆਲਵੇਸ ਅਵੇਲੇਬਲ ਰਹਿੰਦਾ। ਨਹੀਂ ਤਾਂ ਪਹਿਲੇ ਤੇ ਤੁਹਾਨੂੰ ਪਤਾ ਲਾਪਤਾ ਦੇ ਪੋਸਟਰ ਲੱਗਦੇ ਹੁੰਦੇ ਸੀ ਦੂਜੇ ਐਮਐਲਏਆਂ ਦੇ, ਪਰ ਇਸ ਐਮਐਲਏ ਨੇ ਕਦੀ ਵੀ ਇਹ ਨਹੀਂ ਸੋਚਿਆ ਕਿ ਮੇਰੇ ਅਗਰ ਸਾਥੀਆਂ ਨੇ, ਮੇਰੇ ਵਲੰਟੀਅਰ ਨੇ ਮੈਨੂੰ ਬੁਲਾਇਆ, ਭਾਵੇਂ ਪੰਜ ਮੈਂਬਰ, ਭਾਵੇਂ 10 ਮੈਂਬਰ, ਭਾਵੇਂ ਅੱਜ 1000 ਮੈਂਬਰ ਹੋਣ, ਹਮੇਸ਼ਾ ਪਹਿਲ ਦੇ ਆਧਾਰ ਤੇ ਆਉਂਦੇ ਨੇ ਤੇ ਇੰਨਾ ਵਧੀਆ ਕੰਮ ਕਰ ਰਹੇ ਨੇ, ਬਹੁਤ ਵਧੀਆ ਕੰਮ ਕਰਦੇ ਪਏ ਨੇ, ਮਤਲਬ ਪੂਰੇ ਸਾਊਥ ਹਲਕੇ 'ਚ। ਤੇ ਪਰਮਾਤਮਾ ਨੇ ਮਿਹਰ ਕੀਤੀ ਤੇ ਸਾਊਥ ਹਲਕਾ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਵਾਂਗੇ, ਐਮਪੀ ਧਾਲੀਵਾਲ ਸਾਹਿਬ ਨੂੰ ਬਣਾਵਾਂਗੇ। ਤੇ ਇਸ ਵਾਰੀ ਕੋਸ਼ਿਸ਼ ਕਰਾਂਗੇ ਕਿ ਜਿਹੜੀ ਵਾਰਡ ਨੰਬਰ 67 ਹੈ, ਇਹਨੂੰ ਆਪਾਂ 16 ਵਾਰਡਾਂ ਦੇ ਵਿੱਚੋਂ ਸਭ ਤੋਂ ਪਹਿਲੇ ਨੰਬਰ ਤੇ ਜਿਤਾ ਕੇ ਡਾਕਟਰ ਸਾਹਿਬ ਦੀ ਝੋਲੀ ਪਾਈਏ ਐਮਪੀ।
ਤੇ 2 ਸਾਲ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ 'ਚ ਹੈ। ਤੁਹਾਡੀ ਵਾਰਡ ਦੇ ਵਿੱਚ ਕਿਹੋ ਜਿਹੇ ਕੰਮ ਆਮ ਆਦਮੀ ਪਾਰਟੀ ਜਿਹੜੀ ਆ ਉਹ ਕਰ ਚੁੱਕੀ ਹੈ?
ਦੇਖੋ ਜੀ, ਸੜਕਾਂ, ਸੀਵਰ, ਗਲੀਆਂ ਜਿਹੜੀਆਂ ਇੱਥੋਂ ਦੀਆਂ ਆਮ ਪਾਰਟੀ ਬਣਾ ਰਹੀ ਹੈ। ਉੱਪਰਲੇ ਲੈਵਲ ਦੇ ਕੰਮ ਤੇ ਤੁਹਾਨੂੰ ਪਤਾ ਸਾਡੇ ਸੀਐਮ ਮਾਨ ਜਿਹੜਾ ਇੱਕ ਵਾਰੀ ਕਹਿੰਦੇ ਨੇ, ਇੱਕ ਨੋਟੀਫਿਕੇਸ਼ਨ ਕਰਦੇ ਨੇ ਤੇ ਮਿੰਟ 'ਚ ਤੁਹਾਨੂੰ ਪਤਾ ਕੰਮ ਹੋ ਜਾਂਦਾ। ਜਿਵੇਂ ਤੁਸੀਂ ਲੈ ਲਓ ਬੱਤੀ ਫ੍ਰੀ ਦਾ ਕੰਮ ਜਾਂ ਸਕੂਲ ਆਫ ਐਮੀਨੈਂਸ ਸਕੂਲ ਵਧੀਆ ਬਣਾਏ ਜਾਂ ਮੁਹੱਲਾ ਕਲੀਨਿਕ ਹੀ ਖੁੱਲ੍ਹੇ ਆ। ਤੇ ਤੁਹਾਨੂੰ ਪਤਾ ਕਿ ਭਗਵੰਤ ਮਾਨ ਜੀ ਇੱਕ ਨੋਟੀਫਿਕੇਸ਼ਨ, ਹੁਣ ਤੁਹਾਨੂੰ ਪਤਾ ਗੋਇੰਦਵਾਲ ਵਾਲਾ ਥਰਮਲ ਪਲਾਂਟ ਪਿੱਛੇ ਜਿਹੇ ਖਰੀਦਿਆ, ਜਿਹੜਾ ਪਿਛਲੀਆਂ ਸਰਕਾਰਾਂ ਨੇ ਵੇਚਤਾ ਸੀ, ਉਹ ਨਾਮ ਤੇ ਭਗਵੰਤ ਮਾਨ ਦੇ ਨਾਮ ਨਹੀਂ ਹੋਇਆ, ਪੰਜਾਬ ਸਰਕਾਰ ਦੇ ਨਾਮ ਹੋਇਆ। ਮਤਲਬ ਉਹਨਾਂ ਦੀ ਸੋਚ ਹੀ ਇਹੀ ਹੈ ਕਿ ਅਸੀਂ ਪੰਜਾਬ ਨੂੰ ਅੱਗੇ ਲੈ ਕੇ ਜਾਈਏ। ਫਿਰ ਉਹਨਾਂ ਦੇ ਐਮਐਲਏਆਂ ਦੀ ਸੋਚ ਹੈ ਅਸੀਂ ਆਪਣੇ ਹਲਕੇ ਨੂੰ ਅੱਗੇ ਲੈ ਕੇ ਜਾਈਏ। ਉਹਨਾਂ ਦੇ ਅੱਗੋਂ ਵਲੰਟੀਅਰ ਦੀ ਸੋਚ ਹੈ ਅਸੀਂ ਆਪਣੀਆਂ ਵਾਰਡਾਂ ਸਹੀ ਬਣਾ ਕੇ ਇਹਨਾਂ ਨੂੰ ਅੱਗੇ ਲੈ ਕੇ ਜਾਈਏ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਐਮਪੀ ਚੋਣਾਂ ਜਿਹੜੀਆਂ ਬਹੁਤ ਨਜ਼ਦੀਕ ਨੇ ਤੇ ਅੱਜ ਧਾਰੀਵਾਲ ਸਾਹਿਬ ਵੀ ਤੁਹਾਡੀ ਮੀਟਿੰਗ ਦੇ ਵਿੱਚ ਪਹੁੰਚੇ ਨੇ, ਤੇ ਜਾਂ ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਉਹਨਾਂ ਨੂੰ ਵੋਟ ਤੇ ਸਪੋਰਟ ਕੀਤੀ ਜਾਊਗੀ?
ਭਾਜੀ, ਵੈਸੇ ਤੇ ਅਸੀਂ ਤੁਹਾਨੂੰ ਇਹ ਵਾਅਦਾ ਕਰਦੇ ਹਾਂ ਕਿ ਪੂਰੇ ਅੰਮ੍ਰਿਤਸਰ ਹਲਕੇ ਦੇ ਆਉਣ ਵਾਲੇ ਐਮਪੀ ਬਹੁਤ ਭਾਰੀ ਵੋਟਾਂ ਤੋਂ ਅੰਮ੍ਰਿਤਸਰ ਤੋਂ ਕੁਲਦੀਪ ਸਿੰਘ ਧਾਲੀਵਾਲ ਜੀ ਜਿੱਤਣਗੇ। ਤੇ ਸਾਡੀ ਵਾਰਡ 'ਚ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿੰਨੀਆਂ ਵਾਰਡਾਂ, 85 ਵਾਰਡਾਂ ਨੇ ਸ਼ਹਿਰ ਦੀਆਂ, ਉਹਨਾਂ 'ਚੋਂ ਅਸੀਂ ਸਭ ਤੋਂ ਵੱਧ ਜਿਹੜੀ ਇਸ ਵਾਰਡ ਨੂੰ ਜਿੱਤ ਕੇ ਤੇ ਉਹਨਾਂ ਦੀ ਝੋਲੀ ਪਾਈਏ।